ਇਸ ਪੌੜੀ ਦਾ ਇੱਕੀ ਦਿਨਾਂ ਵਿੱਚ ਇੱਕੀ ਹਜ਼ਾਰ ਜਾਪ ਕਰਨਾ, ਪਾਠ ਬੁੱਧਵਾਰ ਤੋਂ ਆਰੰਭ ਕਰਨਾ। ਇਸ ਪੌੜੀ ਨਾਲ ਮੰਤਰੇ ਜਲ ਨਾਲ ਇਸਤਰੀ ਇਸ਼ਨਾਨ ਕਰੇ ਤਾਂ ਬੜਾ ਯੋਧਾ ਪੁੱਤਰ ਪੈਦਾ ਹੁੰਦਾ ਹੈ। ਇਸ ਤਰ੍ਹਾਂ ਦੀ ਗਿਆਨਵਰਧਕ ਵੀਡੀਓ ਵੇਖਣ ਲਈ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ, ਇਸ ਵੀਡੀਓ ਨੂੰ ਲਾਈਕ ਕਰੋ, ਕਮੈਂਟ ਵਿੱਚ ਵਾਹਿਗੁਰੂ ਜੀ ਲਿਖਣਾ ਨਾ ਭੁੱਲੋ। ਪੌੜੀ ਬਾਈਵੀਂ। ਪਤਾਲਾ ਪਤਾਲ ਲੱਖ ਅਗਾਸਾ ਅਗਾਸ, ਉੜਕ ਉੜਕ ਭਲ ਥਕੇ ਵੇਦ ਕਹਿਣ ਏਕ ਵਾਤ। ਸਹਸ ਅਠਾਰਹ ਕਹਿਣ ਕਤੇਬਾ ਅਸਲੂ ਏਕ ਧਾਤ। ਲੇਖਾ ਹੋਇ ਤਾਂ ਲਿਖੀਐ ਲੇਖੈ ਹੋਇ ਵਿਨਾਸ਼। ਨਾਨਕ ਵੱਡਾ ਆਖੀਐ ਆਪੇ ਜਾਣੈ ਆਪ। ਵਿਆਖਿਆ। ਸਤਿਗੁਰ ਸਤਿਗੁਰੂ ਜੀ ਆਪ ਮਨੁੱਖ ਦੇ ਮਨ ਵਿੱਚ ਸੱਤ ਆਕਾਸ਼ ਅਤੇ ਸੱਤ ਪਤਾਲ ਹੋਣ ਦੇ ਸੰਸੇ ਦੀ ਨਿਵਰਤੀ ਕਰਦੇ ਹੋਏ ਆਖਦੇ ਹਨ ਕਿ ਸ੍ਰਿਸ਼ਟੀ ਦੀ ਰਚਨਾ ਵਿੱਚ ਪਤਾਲ ਦਰ ਪਤਾਲ ਲੱਖਾਂ ਹੀ ਹਨ ਅਤੇ ਆਕਾਸ਼ ਦਰ ਆਕਾਸ਼ ਵੀ ਲੱਖਾਂ ਹੀ ਹਨ। ਵੇਦ ਗ੍ਰੰਥਾਂ ਵਿੱਚ ਵੀ ਇਹੀ ਗੱਲ ਆਖੀ ਗਈ ਹੈ ਕਿ ਭਾਲਣ ਵਾਲੇ ਇਸ ਨੂੰ ਅਖੀਰਲੇ ਬੰਨਿਆਂ ਤੱਕ ਭਾਲ ਕੇ ਥੱਕ ਗਏ ਹਨ, ਪਰ ਇਹਨਾਂ ਦਾ ਅੰਤ ਕਿਸੇ ਨੇ ਨਹੀਂ ਪਾਇਆ। ਸਾਰੇ ਧਰਮ ਗ੍ਰੰਥਾਂ ਵਿੱਚ ਅਠਾਰਾਂ ਹਜ਼ਾਰ ਜਗਤ ਹੋਣ ਦੀ ਗੱਲ ਆਖੀ ਗਈ ਹੈ, ਪਰ ਅਸਲ ਵਿੱਚ ਇਹਨਾਂ ਦਾ ਮੁੱਢ ਇੱਕ ਨਿਰੰਕਾਰ ਹੈ, ਜੋ ਕਿ ਇਹਨਾਂ ਦਾ ਰਚਨਹਾਰ ਹੈ। ਜੇਕਰ ਉਸ ਦੀ ਸ੍ਰਿਸ਼ਟੀ ਦਾ ਲੇਖਾ ਹੋ ਸਕੇ ਤਾਂ ਕੋਈ ਲਿਖੇ, ਪਰ ਇਹ ਲੇਖਾ ਕਰਨ ਵਾਲਾ ਆਪ ਖਤਮ ਹੋ ਜਾਂਦਾ ਹੈ। ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ ਕਿ ਜਿਸ ਸਿਰਜਣਹਾਰ ਨੂੰ ਇਸ ਜਗਤ ਵਿੱਚ ਸਭ ਤੋਂ ਵੱਡਾ ਆਖਿਆ ਜਾ ਰਿਹਾ ਹੈ, ਉਹ ਆਪ ਹੀ ਆਪਣੇ ਆਪ ਨੂੰ ਜਾਣਦਾ ਹੈ ਜਾਂ ਜਾਣ ਸਕਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।